ਇਹ ਗਏ, ਇਹ ਗਏ, ਚਾਚੂ ਗਏ।
ਨਮਸਕਾਰ ਜੀ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਦੁਪਹਿਰ ਦਾ ਲਗਭਗ ਸਮਾਂ ਪੌਣੇ ਚਾਰ ਵਜੇ, ਸਥਾਨ ਰੋਸ਼ਨ ਕਲੋਨੀ, ਉੱਥੇ ਕਬਾੜ ਦਾ ਕੰਮ ਕਰਨ ਵਾਲਾ ਰਵੀ ਕੁਮਾਰ। ਰਵੀ ਕੁਮਾਰ ਦਾ ਕਹਿਣਾ ਹੈ ਕਿ ਪੌਣੇ ਚਾਰ ਵਜੇ ਦੇ ਕਰੀਬ ਜਦੋਂ ਆਪਣੀ ਦੁਕਾਨ ਤੇ ਬੈਠਾ ਸੀ, ਦੋ ਲੁਟੇਰੇ ਆਏ। ਦੋ ਲੁਟੇਰਿਆਂ ਵੱਲੋਂ ਉਹ ਉਹਦੀ ਗਰਦਨ ਤੇ ਤੇਜ਼ਧਾਰ ਦਾਤਰ ਰੱਖ ਦਿੱਤੀ। ਦਾਤਰ ਰੱਖਣ ਤੋਂ ਬਾਅਦ ਉਹ ਪਚਵੰਜਾ ਹਜ਼ਾਰ ਰੁਪਏ ਖੋਹ ਕੇ ਫਰਾਰ ਹੋ ਗਏ। ਉਹ ਜਦੋਂ ਫਰਾਰ ਹੋਣ ਲੱਗੇ, ਉਹਨਾਂ ਨੇ ਇਹ ਵੀ ਕਿਹਾ ਸੀ ਕਿ ਸ਼ੋਰ ਨਹੀਂ ਪਾਣਾ, ਪਰ ਰਵੀ ਕੁਮਾਰ ਵੱਲੋਂ ਦਲੇਰੀ ਦਿਖਾਈ ਗਈ। ਰਵੀ ਕੁਮਾਰ ਵੱਲੋਂ ਦਲੇਰੀ ਦਿਖਾਉਣ ਤੋਂ ਬਾਅਦ ਉਹਨਾਂ ਦਾ ਪਿੱਛਾ ਕੀਤਾ ਗਿਆ। ਪਿੱਛਾ ਕਰਨ ਤੋਂ ਬਾਅਦ ਇੱਟ ਚੁੱਕ ਕੇ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਜਦੋਂ ਲੁਟੇਰਿਆਂ ਨੇ ਦੇਖਿਆ ਕਿ ਉਹ ਫੜੇ ਜਾਣਗੇ, ਤਾਂ ਉਹਨਾਂ ਦਾ ਇੱਕ ਸਾਥੀ ਜਿਹੜਾ ਬਾਈਕ ਲੈ ਕੇ ਦੂਰ ਖੜਾ ਸੀ, ਹੋ ਸਕਦਾ ਉਹਨਾਂ ਤਿੰਨਾਂ ਦੀ ਪਲਾਨਿੰਗ ਹੋਵੇ ਕਿ ਬਾਈਕ ਸਟਾਰਟ ਕਰਕੇ ਫਰਾਰ ਹੋ ਜਾਵਾਂਗੇ, ਪਰ ਉਹਨਾਂ ਨੂੰ ਬਾਈਕ ਛੱਡ ਛੱਡ ਕੇ ਫਰਾਰ ਹੋਣਾ ਪਿਆ। ਉਹ ਆਪਣੀ ਬਾਈਕ ਛੱਡ ਗਏ। ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ। ਪੁਲਿਸ ਦਾ ਕਹਿਣਾ ਹੈ ਕਿ ਜਿਹੜੀ ਪਚਵੰਜਾ ਹਜ਼ਾਰ ਦੇ ਦੇ ਤੌਰ ਤੇ ਲੁੱਟ ਦੀ ਗੱਲ ਕੀਤੀ ਜਾ ਰਹੀ ਹੈ, ਉਹਨੂੰ ਵੈਰੀਫਾਈ ਕੀਤਾ ਜਾ ਰਿਹਾ, ਪਰ ਜਿਹੜਾ ਉਹ ਬਾਈਕ ਛੱਡ ਕੇ ਗਈ ਸੀ, ਉਹ ਬਾਈਕ ਪੁਲਿਸ ਨੇ ਕਬਜ਼ੇ ਵਿੱਚ ਲੈ ਲਿਆ ਹੈ। ਆਓ ਸੁਣਾਉਂਦੇ ਹਾਂ ਉਸ ਰਵੀ ਕੁਮਾਰ ਨਾਲ ਹੋਈ ਗੱਲਬਾਤ, ਜਿਸ ਰਵੀ ਕੁਮਾਰ ਦੇ ਨਾਲ ਲੁੱਟ ਹੋਣ ਦੀ ਗੱਲ ਸਾਹਮਣੇ ਆਈ ਹੈ।
One zero five
ਮੈਂ ਜੀ
ਰਵੀ ਕੁਮਾਰ।
ਆਪਣੀ ਕਿੱਥੇ ਦੁਕਾਨ ਹੈ?
ਮੇਰੀ ਪੁਰਾਣੇ ਰਾਜਪੁਰ ਰੋਸ਼ਨ ਕਲੋਨੀ, ਕਬਾੜ ਦਾ ਕੰਮ ਹੈ ਜੀ ਮੇਰਾ।
ਅੱਛਾ।
ਮੇਰੀ ਦੁਕਾਨ ਤੇ ਦੋ ਬੰਦੇ ਆਏ।
ਕਿੰਨੇ ਵਜੇ ਦੀ ਗੱਲ ਹੈ ਅੱਜ?
ਤਿੰਨ ਵੱਜ ਕੇ ਚਾਲੀ ਮਿੰਟ ਦੀ ਗੱਲ ਹੈ ਜੀ।
ਅੱਛਾ।
ਦੋ ਬੰਦੇ ਆਏ, ਮੇਰੀ ਦੁਕਾਨ, ਮੈਨੂੰ ਸਮਾਨ ਚਾਹੀਦਾ ਹੈ। ਮੈਂ ਕਿਹਾ ਅੱਛਾ ਜੀ।
ਅੱਛਾ।
ਇਹਨੂੰ ਮੇਰੇ ਕੋਲ ਪਹੁੰਚ ਕੇ ਉਹਨਾਂ ਨੇ ਮੇਰੀ ਗਰਦਨ ਤੇ ਇੱਥੇ ਬੜਾ ਸਾਰਾ ਹਥਿਆਰ ਸੀ, ਟਾਕੂਆ ਟਾਕੂਆ ਗੰਡਾਸਾ ਰੱਖ ਕੇ ਇੱਥੇ ਮੇਰੀ ਤਲਾਸ਼ੀ ਲੈਣ ਲੱਗੇ।
ਅੱਛਾ।
ਗੱਲੇ 'ਚੋਂ ਗੱਲੇ 'ਚੋਂ ਮੇਰੇ ਕੋਲ ਪੈਸੇ ਪਏ ਸੀ ਪਚਵੰਜਾ ਹਜ਼ਾਰ ਰੁਪਈਆ।
ਠੀਕ ਹੈ।
ਪੰਜਾਹ ਹਜ਼ਾਰ ਇੱਕ ਸੀਗਾ, ਪੰਜ ਹਜ਼ਾਰ ਇੱਕ ਸੀਗਾ।
ਠੀਕ ਹੈ।
ਉਹ ਕੱਢਿਆ ਤੇ ਮੈਨੂੰ ਧਮਕੀ ਦੇਣ ਲੱਗੇ ਵੀ ਕਿਸੇ ਨੂੰ ਰੌਲਾ ਨਹੀਂ ਪਾਉਣਾ।
ਅੱਛਾ।
ਮੈਂ ਕਿਹਾ ਠੀਕ ਹੈ ਜੀ। ਤੇ ਉਹ ਹਮਲਾ ਕਰਕੇ ਭੱਜ ਗਏ ਮੇਰੀ ਦੁਕਾਨ ਤੋਂ।
ਅੱਛਾ।
ਮੈਨੂੰ ਉਹਦੇ ਪਿੱਛੇ ਪਿੱਛੇ ਮੈਂ ਵੀ ਭੱਜਿਆ।
ਠੀਕ ਹੈ।
ਤੇ ਉਸ ਤੋਂ ਅੱਗੇ ਜਾ ਕੇ ਉਹਨਾਂ ਦੇ ਉੱਥੇ ਮੋਟਰਸਾਈਕਲ ਖੜੇ ਸੀ, ਗਲੀ ਤੋਂ ਪਾਰ ਜਾ ਕੇ ਰੋਡ ਦੇ ਉੱਪਰ।
ਠੀਕ ਹੈ।
ਰੋਡ ਤੇ ਜਾਂਦੇ ਸਾਰ ਹੀ ਮੈਂ ਜਦੋਂ ਉਹਦੇ ਪਿੱਛੇ ਪਿੱਛੇ ਭੱਜਿਆ, ਇੱਕ ਚੱਕਰ ਵਾਸਤੇ ਮੈਂ ਮਾ- ਕੋਸ਼ਿਸ਼ ਕੀਤੀ ਮਾਰਨ ਦੀ, ਜਦ ਉਹ ਮੋਟਰਸਾਈਕਲ ਛੱਡ ਕੇ ਭੱਜ ਗਏ ਆਪਣਾ।
ਯਾਨੀ ਕਿ ਇਹ ਸੀਗਾ ਵੀ ਉਹ ਉੱਥੇ ਸਾਥੀ ਖੜਿਆ ਸੀਗਾ ਵੀ ਇੱਥੇ ਉਹ ਖੋਹ ਕਰਕੇ ਉੱਥੋਂ ਬਾਈਕ ਸਟਾਰਟ ਕਰਕੇ।
ਦੋ ਜਣੇ ਮੇਰੇ ਕੋਲ ਆਏ ਸੀ ਅੰਦਰ, ਹਮਲੇ ਜਿਹਨੇ ਹਮਲਾ ਕੀਤਾ ਮੇਰੇ ਤੇ।
ਠੀਕ ਹੈ।
ਇੱਕ ਬੰਦਾ ਉੱਥੇ ਪਹਿਲਾਂ ਹੀ ਤਿਆਰ ਸੀ।
ਠੀਕ ਹੈ।
ਤਿੰਨ ਬੰਦੇ ਮੈਂ ਦੇਖੇ ਆਪਣੀ ਅੱਖਾਂ ਨਾਲ।
ਠੀਕ ਹੈ।
ਇੱਕ ਬੰਦਾ ਫਾਟਕਾਂ ਵੱਲ ਦੀ ਭੱਜ ਗਿਆ, ਦੋ ਬੰਦੇ ਬਾਈਪਾਸ ਵੱਲ ਦੀ ਭੱਜ ਗਏ।
ਹੁਣ ਤੁਸੀਂ ਪੁਲਿਸ ਨੂੰ ਸੂਚਿਤ ਕਰਤਾ?
ਪੁਲਿਸ ਸੂਚਿਤ ਹੁਣ ਕਰਕੇ ਆਏ ਆ, ਹਾਂਜੀ ਹਾਂਜੀ।
ਪੁਲਿਸ ਆਈ ਸੀ ਇੱਥੇ?
ਪੁਲਿਸ ਇੱਥੇ ਹੁਣ ਸੂਚਿਤ ਕਰਕੇ ਆਏ ਹਲੇ।
ਅੱਛਾ।
ਪੁਲਿਸ ਫਿਰ ਹੁਣ ਆਏਗੀ ਜੀ, ਕਾਰਵਾਈ ਕਰ ਰਹੀ ਹੈ ਪੁਲਿਸ।
ਅੱਛਾ, ਇਹ ਵਾਲਾ ਬਾਈਕ ਛੱਡ ਕੇ ਗਏ ਨੇ?
ਇਹ ਵਾਲਾ ਬਾਈਕ ਹੈ ਜੀ, ਹਾਂਜੀ, ਨੰਬਰ ਇਹ ਮੈਂ ਆਪਣੇ ਅੰਡਰ ਕਰ ਲਿਆ ਜੀ।
ਠੀਕ ਹੈ।
ਹੁਣ ਮੈਂ ਪੁਲਿਸ ਦੇ ਸਪੁਰਦ ਕਰਨ ਜਾ ਰਿਹਾ ਮੋਟਰਸਾਈਕਲ।
ਠੀਕ ਹੈ। ਇਹ ਦੁਪਹਿਰ ਵੇਲੇ ਤੁਸੀਂ ਸ਼ੋਰ ਵੀ ਪਾਇਆ?
ਨਹੀਂ, ਮੈਨੂੰ ਸ਼ੋਰ ਪਾਉਣ ਦਾ ਮੌਕਾ ਨਹੀਂ ਦਿੱਤਾ ਉਹਨੇ। ਮੇਰੇ ਰੱਖਿਆ ਟਾਕੂਆ, ਕਹਿੰਦੇ ਜਦੋਂ ਰੌਲਾ ਪਾਏਗਾ ਤਾਂ ਤੇਰੇ ਤੇ ਹਮਲਾ, ਤੈਨੂੰ ਮਾਰ ਦਾਂਗੇ ਅਸੀਂ।
ਮੂੰਹ ਲਪੇਟੇ ਵੀ ਸੀ, ਐਵੇਂ ਸੀਗੇ?
ਮੂੰਹ ਲਪੇਟੇ ਹੋਏ ਸੀ, ਰੁਮਾਲ ਬੰਨੇ ਹੋਏ ਸੀ ਮੂੰਹ ਤੇ ਜੀ।
ਅੱਛਾ, ਦੁਪਹਿਰ ਦਾ ਟਾਈਮ ਉਹਨਾਂ ਨੇ ਦੇਖਿਆ ਵੀ ਗਰਮੀ ਕਰਕੇ ਲੋਕ ਘੱਟ ਹੁੰਦੇ ਆ, ਇਸ ਲਈ ਹੋ ਸਕਦਾ ਰੰਗ।
ਹਾਂਜੀ, ਗਲੀ ਸੁਨਸਾਨ ਸੀ, ਕੋਈ ਨਹੀਂ ਸੀ ਗਲੀ ਦੇ ਅੰਦਰ ਜੀ। ਮੈਂ ਇਕੱਲਾ ਸੀ ਗਲੀ 'ਚ, ਦੁਕਾਨ 'ਤੇ ਬੈਠਾ ਸੀ ਆਪਣੀ।
ਅੱਛਾ। ਅੱਛਾ, ਇਹ ਅ, ਜਿਹੜੀ ਤੁਹਾਡੀ ਪਚਵੰਜਾ ਹਜ਼ਾਰ ਰੁਪਏ ਰਕਮ ਹੈ, ਇਹ ਰੂਟੀਨ 'ਚ ਤੁਹਾਡੇ ਕੋਲ ਆਂਦੀ ਜਾਂਦੀ ਹੈ ਕੋਈ ਅ,
ਹਾਂਜੀ। ਨਹੀਂ ਜੀ, ਮੇਰੇ ਜਿਵੇਂ ਕਬਾੜ ਦਾ ਕੰਮ ਹੈ, ਮੈਂ ਕੱਲ੍ਹ ਹੀ ਮਾਲ ਵੇਚਿਆ ਸੀਗਾ, ਉਹਦੇ ਪੈਸੇ ਮੈਨੂੰ ਇੱਕ ਦਿਨ ਬਾਅਦ ਮਿਲਦੇ ਆ ਉੱਥੋਂ। ਫਿਰ ਉਹ ਮੈਨੂੰ ਪੈਸੇ ਹਾਲੇ ਮੈਂ ਜਸਟ ਲਏ ਸੀ ਦੋ ਘੰਟੇ ਪਹਿਲਾਂ।
ਅੱਛਾ।
ਉਹ ਪੈਸੇ ਮੈਂ ਗੱਲੇ 'ਚ ਰੱਖੇ ਸੀ ਆਪਣੇ ਜੀ।